ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਿਵਾਜ। ਸੁਣ ਸਾਖੀ ਮਨ ਜਪ ਪਿਆਰ। ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ। ਧਰੂ ਕੋ ਮਿਲਿਆ ਹਰ ਨਿਸੰਗ। ਸਤਿਗੁਰੂ ਜੀ ਦੀ ਸਾਜੀ ਨਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਔਰ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਦੇ ਵਿੱਚ ਪਹੁੰਚਣ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਅੰਦਰ ਹਾਜ਼ਰ ਹੋਣ ਤੇ ਆਪ ਜੀ ਸਰਬੱਤ ਸੰਗਤ ਨੂੰ ਜੀਓ ਆਇਆਂ। ਸਾਰੀ ਸੰਗਤ ਪਹਿਲਾਂ ਫਤਿਹ ਬੁਲਾਓ, ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਦੁਆਰਾ ਜੋ ਗ੍ਰੰਥ ਲਿਖਿਆ ਗਿਆ ਹੈ ਸ੍ਰੀ ਗੁਰੂ ਨਾਨਕ ਚਮਤਕਾਰ, ਉਸ ਦੀ ਕਥਾ ਆਪ ਜੀ ਨਿੱਤਾ ਪ੍ਰਤੀ ਸਰਵਣ ਕਰ ਰਹੇ ਹੋ। ਸੋ ਅੱਜ ਪੰਜਵਾਂ ਦਿਨ ਆਪ ਜੀ ਕਥਾ ਸਰਵਣ ਕਰਨੀ ਆਰੰਭ ਕਰੋ ਜੀ। ਇੱਕ ਵਾਰ ਰਸਨਾ ਪਵਿੱਤਰ ਕਰੋ, ਸਾਰੇ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੱਲ ਆਪ ਜੀਆਂ ਨੇ ਸਰਵਣ ਕੀਤਾ ਸੀ, ਇੱਕ ਭੱਟੀ ਨਾਂ ਦਾ ਜ਼ਿਮੀਂਦਾਰ ਕਿਸਾਨ ਆ ਕੇ ਸ਼ਿਕਾਇਤ ਕਰਦਾ ਹੈ ਰਾਏ ਬੁਲਾਰ ਦੀ ਕਚਹਿਰੀ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸੰਬੰਧ ਵਿੱਚ ਕਿ ਉਹਨਾਂ ਦੀਆਂ ਮੱਝੀਆਂ ਨੇ ਉਸ ਦਾ ਸਾਰਾ ਖੇਤ, ਸਾਰੀ ਕਣਕ ਚਰ ਲਈ ਹੈ। ਸੋ ਉਹ ਸਾਰੇ ਦਾ ਸਾਰਾ ਪ੍ਰਕਰਨ ਬੜੇ ਸੁੰਦਰ ਤਰੀਕੇ ਨਾਲ ਆਪ ਜੀਆਂ ਨੇ ਸਰਵਣ ਕੀਤਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਖੇਡ ਵਰਤਾਈ। ਤੋ ਅੱਜ ਆਪ ਜੀ ਸਰਬੱਤ ਸੰਗਤ ਇਸ ਤੋਂ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਸਰਵਣ ਕਰੋ ਜੀ। ਗਿਆਨ ਜਨੇਊ ਧਿਆਨ ਕੁਸਪਾਤੀ। ਪਿਤਾ ਨੇ ਦੈਵੀ ਬਾਲਕੇ ਦੇ ਰੰਗ ਹੁਣ ਹੁਸ਼ਿਆਰੀ ਵਾਲੇ ਤੱਕੇ। ਹਾਂ, ਰੱਬੀ ਬਾਲਕਾ ਹੁਣ ਰੋਜ਼ ਜਾਵੇ, ਮੱਝੀਆਂ ਚਰਾਵੇ, ਹੱਸਦਾ ਘਰ ਆਵੇ। ਪਿਤਾ ਨੇ ਸੋਚਿਆ ਕਿ ਇਹ ਕੰਮ ਢੁੱਕ ਪਿਆ ਹੈ, ਮਤਲਬ ਪਿਤਾ ਨੇ ਮਹਿਸੂਸ ਕੀਤਾ ਵੀ ਇਹ ਕੰਮ ਦੇ ਵਿੱਚ ਬਾਲਕ ਦੀ ਹੁਣ ਦਿਲਚਸਪੀ ਹੋ ਗਈ ਹੈ, ਹੁਣ ਜੰਝੂ ਪਾ ਕੇ ਕੁਲਾ ਰੀਤ ਕਰ ਲਈਏ। ਜੋ ਕੁਲ ਦੀ ਰੀਤ ਸੀ ਜੰਝੂ ਪਹਿਨਣਾ, ਸੋ ਬੱਚਾ ਸਿਆਣਾ ਹੁੰਦਾ ਜਾਂਦਾ ਹੈ, ਫੇਰ ਵਿਆਹ ਕਰਨਾ ਹੋਸੀ। ਸੋ ਜੰਝੂ ਦਾ ਦਿਨ ਥਾਪਿਆ ਗਿਆ। ਸਾਕ ਕਬੀਲਾ ਪਰਿਵਾਰ ਸੱਦਿਆ ਆਇਆ। ਰਸਦ ਪਾਣੀ ਪਹਿਲੋਂ ਇਕੱਠੇ ਕੀਤੇ ਹੋਏ ਸੀ, ਜੱਗ ਕਰਨਾ ਸੀ। ਖੱਤਰੀਆਂ ਦੀ ਰੀਤ ਮੂਜਬ ਬੱਕਰਿਆਂ ਦੀ ਬਲੀ ਦੇਣੀ ਸੀ। ਜਦ ਪੁਰੋਹਿਤ ਹਰਦਿਆਲ ਤਿਆਰੀ ਕਰ ਚੁੱਕਾ ਤਦ ਜੰਝੂ ਲਿਆਇਆ ਜੋ ਗਲੇ ਪਾਵੇ। ਤਾਂ ਗੁਰੂ ਨਾਨਕ ਜੀ ਨੇ ਉਸ ਦੇ ਨੇਤਰਾਂ ਵਿੱਚ ਪਿਆਰ ਦਾ ਰੰਗ ਤੱਕ ਕੇ ਜੰਝੂ ਵਾਲਾ ਹੱਥ ਫੜ ਲੀਤਾ ਤੇ ਆਖਿਆ, ਕੀ ਕਰਨ ਲੱਗੇ ਹੋ ਪੰਡਤ ਜੀ? ਜਦ ਪੰਡਤ ਨੇ ਸਮਝਾਇਆ ਕਿ ਆਪ ਉੱਚ ਕੁਲ ਦਿਵਿਜ ਹੋ, ਇਹ ਦੂਸਰਾ ਜਨਮ ਹੈ, ਇਹ ਰਸਮ ਆਪ ਨੂੰ ਆਪਣੀ ਜਾਤੀ ਵਿੱਚ ਸਨਮਾਨਿਤ ਕਰੇਗੀ। ਇਹ ਸੁਣ ਕੇ ਆਪ ਦੇ ਨੈਣ ਰਸੀਲੇ ਇੱਕ ਤਰਸ ਭਰੀ ਤੱਕ ਨਾਲ ਪ੍ਰੋਹਤ ਵੱਲ ਤੱਕੇ ਤੇ ਬੋਲੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾ ਪਾਂਡੇ ਘਤ। ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਇਹ ਇਲਾਹੀ ਬਚਨ ਉਚਾਰਨ ਕੀਤੇ। ਪੁਰੋਹਿਤ ਨੇ ਮੁਸਕਰਾ ਕੇ ਕਿਹਾ, ਇਹ ਧਰਮ ਦੀ ਨਿਸ਼ਾਨੀ ਹੈ, ਸਦਾ ਨਾਲ ਰਹਿੰਦੀ ਹੈ। ਤੋ ਗੁਰੂ ਪਾਤਸ਼ਾਹ ਮਹਾਰਾਜ ਜੀ ਬੋਲੇ, ਚੌਕੜ ਮੁੱਲ ਅਣਾਇਆ ਬਹਿ ਚੌਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ। ਉਹ ਮੁਆ ਉਹ ਝੜ ਪਿਆ ਵੇ ਤੱਗਾ ਗਿਆ। ਪੁਰੋਹਿਤ ਦਾ ਦਿਲ ਇਹ ਸ਼ਲੋਕ ਸੁਣ ਕੇ ਹਿੱਲ ਗਿਆ। ਆਪਣੇ ਅਨੁਮਾਨ ਸੱਚੇ ਭਾਸਣ ਲੱਗੇ ਵੀ ਜੋ ਅਨੁਮਾਨ ਲਾਉਂਦਾ ਸੀ ਪੰਡਤ ਹਰਦਿਆਲ ਜੀ, ਉਹ ਇਹੀ ਅਨੁਮਾਨ ਲਾਉਂਦੇ ਸੀ ਕਿ ਬਾਲਕ ਰੱਬੀ ਅਵਤਾਰ ਹੈ। ਪਰ ਸ਼ਾਸਤਰ ਰੀਤੀ ਦਾ ਬੱਝਾ ਹੋਇਆ ਸੀ, ਅੰਦਰੋਂ ਹਿਰਦਾ ਮੰਨਦਾ ਸੀ ਕਿ ਇਹ ਬਾਲਕ ਕੋਈ ਰੱਬੀ ਅਵਤਾਰ ਹੈ। ਪਰ ਪੰਡਤ ਹਰਦਿਆਲ ਜੀ ਕਿਉਂਕਿ ਬਹੁਤ ਲੰਮੇ ਸਮੇਂ ਤੋਂ ਔਰ ਕੁਲਾਂ ਤੋਂ ਲੈ ਕਰਕੇ ਕੁਲ ਪੁਰੋਹਿਤ ਦਾ ਕਾਰਜ ਕਰਦੇ ਸੀ, ਪੰਡਤ ਸਨ, ਵਿਦਵਾਨ ਸਨ, ਤੋ ਸ਼ਾਸਤਰਾਂ ਦੀ ਰੀਤ ਰਵਾਇਤ ਜੋ ਉਹਨਾਂ ਦੀ ਸੀ, ਜੋ ਮਰਜ਼ਾਦਾ ਸੀ, ਉਹਦੇ ਵਿੱਚ ਉਹ ਜਨਮਾਂ ਜਨਮਾਂਤਰਾਂ ਤੋਂ ਬੱਝੇ ਹੋਏ ਸਨ।
ਇਸ ਕਰਕੇ ਆਖਣ ਲੱਗੇ, ਬਰਖੁਰਦਾਰ ਜੀ, ਜੋ ਤੁਸਾਂ ਕਿਹਾ ਹੈ ਠੀਕ ਹੈ, ਉਹ ਜਨੇਊ ਜੀ ਦਾ ਹੈ, ਪਰ ਇਹ ਸਰੀਰ ਦਾ ਇਹ ਜਨੇਊ ਵੇਦਕ ਰੀਤੀ ਹੈ, ਇਹ ਵੇਦਾਂ ਦੀ ਰੀਤੀ ਹੈ ਤੇ ਪਰੰਪਰਾ ਤੋਂ ਆਈ ਹੈ। ਸਭ ਜੰਝੂ ਪਹਿਨਦੇ ਆਏ, ਆਪ ਵੀ ਪਹਿਨੋ, ਆਪ ਨੇ ਤਾਂ ਧਰਮ ਸਥਾਪਨ ਕਰਨਾ ਹੈ। ਤਦ ਗੁਰੂ ਜੀ ਬੋਲੇ, ਲੱਖ ਚੋਰੀਆ ਲੱਖ ਜਾਰੀਆ, ਲੱਖ ਕੂੜੀਆ ਲੱਖ ਗਾਲ, ਲੱਖ ਠੱਗੀਆ ਪਹਿਨਾਮੀਆ, ਰਾਤ ਦਿਨ ਸਜੀ ਨਾਲ। ਤੱਗ ਕਪਾਹੋ ਕੱਤੀਐ, ਬਾਹਮਣ ਵੱਟੇ ਆਏ, ਕੋਹਿ ਬਕਰਾ ਰਿੰਨ ਖਾਇਆ, ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ। ਨਾਨਕ ਤੱਗ ਨ ਟੁੱਟਈ, ਜੇ ਤੱਗ ਹੋਵੈ ਜੋਰ। ਤਦ ਬ੍ਰਾਹਮਣ ਜੀ ਜਰਾ ਕੁ ਡਰ ਗਏ ਕਿ ਇਹ ਤਾਂ ਮੈਂ ਅਵਤਾਰ ਜਾਤਾ ਸੀ, ਗਊ ਬ੍ਰਾਹਮਣ ਸਿੱਖਾ ਸੂਤ ਦੀ ਰੱਖਿਆ ਕਰੇਗਾ, ਪਰ ਇਹ ਜੱਗੋ ਪਵੀਤ ਨਾਲ ਅਜੋੜ ਦੱਸਦਾ ਹੈ, ਇਹ ਕੀ ਗੱਲ ਹੈ? ਫਿਰ ਸੋਚੀਂ ਪੈ ਗਿਆ ਕਿ ਆਖਦਾ ਸੱਚ ਹੈ ਕਿ ਇਹ ਤਾਗਾ ਉੱਚੇ ਲੋਕਾਂ ਦੇ ਉੱਚੇ ਆਚਰਣ ਦਾ ਚਿੰਨ੍ਹ ਸੀ, ਸੋ ਸਾਰਾ ਸੋ ਸਾਰਾ ਗਿਰ ਚੁੱਕਾ ਹੈ। ਸੱਚ ਹੈ ਸੱਚ, ਪਰ ਸ਼ਾਸਤਰ ਮਰਜ਼ਾਦਾ ਕਰਨੀ ਵੀ ਜ਼ਰੂਰੀ ਹੈ। ਭਲਾ ਜੇ ਇਹ ਅਵਤਾਰ ਹੈ ਤਾਂ ਸੂਤ ਦੇ ਜੰਝੂ ਨੂੰ ਪਸੰਦ ਨਹੀਂ ਕਰੇਗਾ, ਤਾਂ ਕਿਹੜਾ ਜੰਝੂ ਪਾਵੇਗਾ? ਇਹ ਗੱਲ ਪੁੱਛੀਏ। ਪੰਡਤ ਜੀਆਂ ਨੇ ਪੁੱਛਿਆ ਤੇ ਪੁੱਛਣ ਤੇ ਉੱਤਰ ਮਿਲਿਆ, ਨਾਏ ਮੰਨਿਐ ਪਤ ਉਪਜੈ, ਸਾਲਾਹੀ ਸੱਚ ਸੂਤ। ਦਰਗਹਿ ਅੰਦਰ ਪਾਈਐ, ਤਗ ਨ ਟੂਟਸ ਪੂਤ। ਇਹ ਸੁਣ ਕੇ ਪੰਡਤ ਦੇ ਅੰਦਰ ਹੋਰ ਕੰਘੀ ਫਿਰ ਗਈ ਕਿ ਕੈਸਾ ਉੱਚਾ ਉੱਡਣ ਵਾਲਾ ਇਹ ਬਾਲਕ ਹੈ। ਲੋਕ ਰਾਜ ਵੱਲ ਤੱਕ ਕੇ ਫਿਰ ਪੰਡਤ ਨੇ ਮਿੰਨਤ ਕੀਤੀ, ਲੋਕ ਲਾਜ ਵੱਲ ਤੱਕ ਕੇ ਫਿਰ ਪੰਡਤ ਨੇ ਮਿੰਨਤ ਕੀਤੀ ਕਿ ਜੀਓ ਜੀ, ਇਹ ਮਰਿਆਦਾ ਹੈ, ਇਸ ਬਿਨਾਂ ਵਰਨ ਸ਼ੰਕਰ ਹੋ ਜਾਏਗਾ, ਸਰੀਰ ਨੂੰ ਇਸ ਤਾਗੇ ਦੀ ਲੋੜ ਹੈ, ਆਪ ਦਾ ਤਾਗਾ ਮਨ ਦਾ ਹੈ, ਉਹ ਪਹਿਨਾਓ ਸਾਨੂੰ, ਤੁਸਾਂ ਪਹਿਨ ਹੀ ਰੱਖਿਆ ਹੈ, ਪਰ ਸਰੀਰ ਦੇ ਅੰਗ ਦਾ ਇਹ ਜਨੇਊ ਤੁਸੀਂ ਪਹਿਨ ਲਓ ਸਾਡੇ ਹੱਥੋਂ। ਜਦੋਂ ਇਹ ਬੇਨਤੀ ਕੀਤੀ ਤੇ ਉਸ ਨਿਰਭੈ ਤੇ ਸੱਤ ਦੇ ਪਿਆਰੇ ਨੇ ਗਰਜ ਕੇ ਆਖਿਆ, ਤਗ ਨਾ ਇੰਦਰੀ ਤਗ ਨਾ ਨਾਰੀ, ਭਲ ਕੇ ਥੁੱਕ ਪਵੈ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜਿਹਵਾ ਤਗ ਨਾ ਅੱਖੀ। ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾ ਘੱਤੈ। ਲੈ ਭਾੜ ਕਰੇ ਵੀ ਆਹੋ, ਕੱਢ ਕਾਗਲ ਦੱਸੇ ਰਾਹੋ। ਸੁਣ ਵੇਖੋ ਲੋਕਾ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਨ। ਇਹ ਸੁਣ ਕੇ ਪ੍ਰੋਹਤ ਦਾ ਮਨ ਕਾਂਬਾ ਖਾ ਕੇ ਬਟੀਜ਼ ਗਿਆ ਤੇ ਨਿਉ ਗਿਆ। ਸੋ ਜਦੋਂ ਇਹ ਬਚਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਿਹਾ, ਤਾਂ ਇਸ ਦੇ ਨਾਲ ਪੰਡਤ ਹਰਦਿਆਲ ਜੀ ਦਾ ਮਨ ਉਹ ਹੋਰ ਘੁੰਮਣ ਘੇਰੀਆਂ ਦੇ ਵਿੱਚ ਫਸ ਗਿਆ। ਸੁਨ ਹਰਦਿਆਲ ਸੋ ਅਸ ਉਪਦੇਸ਼, ਹਿਰਦੈ ਧਾਰ ਲਿਖ ਲਿਖ ਜਗਤੇਸ਼। ਧੰਨ ਧੰਨ ਪੁਨ ਧੰਨ ਵਖਾਣ ਹੈ, ਆਪਨ ਗਤ ਤੁਮ ਆਪ ਹੈ ਜਾਣ ਹੈ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਇਹ ਬਚਨ ਆਉਂਦੇ ਹਨ। ਸੋ ਪੰਡਤ ਹਰਦਿਆਲ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਤੇ ਨਮਸਕਾਰ ਕੀਤੀ। ਸੋ ਇਹ ਜੋ ਮਹਾਰਾਜ ਜੀਆਂ ਦੇ ਜੰਝੂ ਪਾਉਣ ਦੀ ਰਸਮ, ਉਸ ਦੇ ਪਰਥਾਏ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਚਪਨ ਦੇ ਵਿੱਚ ਹੀ ਸਾਰੀ ਲੁਕਾਈ ਨੂੰ ਉਪਦੇਸ਼ ਕੀਤਾ ਤੇ ਸੁਮੱਤੇ ਲਾਇਆ ਮਹਾਰਾਜ ਜੀਆਂ ਨੇ। ਹੁਣ ਇੱਥੇ ਕਈ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਐ ਤੇ ਕਈ ਲੋਕ ਇਸ ਗੱਲ ਨੂੰ ਬੋਲਦੇ ਵੀ ਐ ਕਿ ਸਿੱਖੀ ਦੇ ਵਿੱਚ ਕੋਈ ਚਮਤਕਾਰ ਨਹੀਂ ਔਰ ਜਨਮਾਂ ਤੋਂ ਕੋਈ ਵੱਡਾ ਜਾਂ ਛੋਟਾ ਨਹੀਂ। ਪਰ ਨਹੀਂ, ਤੁਸੀਂ ਵੇਖੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਿਲਕੁਲ ਬਚਪਨ ਦੇ ਵਿੱਚ, ਜਿਸ ਸਮੇਂ ਬਾਲਕਾਂ ਨੂੰ ਕਿਸੇ ਵੀ ਗੱਲ ਦੀ ਕੋਈ ਸੋਝੀ ਨਹੀਂ ਹੁੰਦੀ, ਮਾਪੇ, ਅਧਿਆਪਕ ਜਾਂ ਸਾਕ ਸੰਬੰਧੀ ਰਿਸ਼ਤੇਦਾਰ, ਪਰਿਵਾਰ, ਸਰੀਕਾ ਕਬੀਲਾ ਜਿਵੇਂ ਵੀ ਬੱਚੇ ਨੂੰ ਕਿਸੇ ਪਾਸੇ ਲਾਉਂਦਾ ਹੈ, ਬੱਚਾ ਉਸੇ ਪਾਸੇ ਲੱਗ ਜਾਂਦਾ ਹੈ। ਲੇਕਿਨ ਇਸ ਉਮਰ ਦੇ ਵਿੱਚ ਵੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਐਸੇ ਪੂਰਨੇ ਪਾਏ, ਐਸੇ ਪੂਰਨੇ ਪਾਏ ਕਿ ਜਿਨ੍ਹਾਂ ਨੂੰ ਸੁਣ ਕੇ, ਵੇਖ ਕੇ ਔਰ ਸੁਣਨ ਵਾਲਾ ਹੈਰਾਨ ਹੋ ਜਾਂਦਾ ਹੈ ਕਿ ਇੰਨਾ ਗਿਆਨ ਇੰਨੀ ਛੋਟੀ ਉਮਰ ਦੇ ਵਿੱਚ ਕਿੱਥੋਂ ਆਇਆ। ਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਸ ਸਮੇਂ ਕੋਈ ਗੁਰਮਤਿ ਗਿਆਨ ਦਾ ਗ੍ਰੰਥ ਪੜ੍ਹਿਆ ਸੀ, ਨਾ ਹੀ ਕੋਈ ਹੋਰ ਵਿੱਦਿਆ ਪੜ੍ਹੀ ਸੀ। ਫਿਰ ਉਹ ਸਾਰੀ ਵਿੱਦਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਕਿੱਥੋਂ ਸਿੱਖ ਗਏ? ਸੋ ਇਸ ਦਾ ਇੱਕੋ ਇੱਕ ਉੱਤਰ ਹੈ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਉਹ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸਨ। ਅਕਾਲ ਪੁਰਖ ਵਾਹਿਗੁਰੂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਰੀਰ ਧਾਰਨ ਕਰਕੇ ਜਗਤ ਵਿੱਚ ਅਵਤਾਰ ਧਾਰਨ ਕੀਤਾ ਹੈ। ਸੋ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਤਿਹਾਸ ਆਪ ਜੀ ਸਰਵਣ ਜਿਹੜਾ ਕਰ ਰਹੇ ਹੋ, ਉਸ ਦੇ ਵਿੱਚ ਅੱਗੇ ਵਚਨ ਆਉਂਦਾ ਹੈ, ਇਹ ਤਨ ਵੇਚੀ ਵੈ ਕਰੀ ਜੇ ਕੋ ਲਏ ਵਿਕਾਏ। ਸੂਰਜ ਦੇਵਤਾ ਜੀ ਕਿਸੇ ਅਜਲੀ ਹੁਕਮ ਦੇ ਪਏ ਵੇਗ ਵਿੱਚ ਪੁੱਛ ਪੱਛੋਂ ਨੂੰ ਹੇਠਾਂ ਉਤਰਦੇ। ਸੂਰਜ ਦੇਵਤਾ ਜੀ ਕਿਸੇ ਅਜਲੀ ਹੁਕਮ ਦੇ ਪਾਏ ਵੇਗ ਵਿੱਚ ਪੱਛੋਂ ਨੂੰ ਹੇਠਾਂ ਉਤਰਦੇ ਹਸਰਤ ਦੀਆਂ ਨਿਗਾਹਾਂ ਨਾਲ ਧਰਤੀ ਵੱਲ ਵੇਖਦੇ ਟੁਰੇ ਜਾ ਰਹੇ ਹਨ। ਮਾਨੋ ਧਰਤੀ ਦੇ ਜਿਸ ਹਿੱਸੇ ਦੀ ਸੁੰਦਰਤਾ ਤੋਂ ਉਹਨਾਂ ਦੀਆਂ ਨਿਗਾਹਾਂ ਵਿਛੜ ਰਹੀਆਂ ਹਨ, ਉਸ ਤੋਂ ਵਿਛੜਨਾ ਨਹੀਂ ਚਾਹੁੰਦੇ। ਧਰਤੀ ਦੀ ਸੁੰਦਰਤਾ, ਕੁਦਰਤ ਦਾ ਵਿਕਾਸ ਇਸ ਚੱਲੀ ਜਾ ਰਹੀ ਸੂਰਜ ਦੀ ਤਿੱਖੀ ਪ੍ਰਭਾ ਤੋਂ ਵਿਛੜ ਕੇ ਰਾਤ ਦਾ ਵਿਸਰਾਮ ਲਈ ਤੇ ਅਡੋਲ ਚੁੱਪ ਲਈ ਤਿਆਰ ਹੋ ਰਹੀ ਹੈ। ਮਿੱਠੀ ਮਿੱਠੀ ਪੌਣ ਰੁਮਕ ਪਈ ਹੈ, ਹਰੇ ਹਰੇ ਖੇਤ ਲਹਿ ਲਹਿ ਕਰ ਰਹੇ ਹਨ, ਚਿੜੀਆਂ ਰੈਣ ਬਸੇਰਿਆਂ ਲਈ ਆਲ੍ਹਣਿਆਂ ਨੂੰ ਮੁੜ ਰਹੀਆਂ ਹਨ। ਇਸ ਵੇਲੇ ਇੱਕ ਵਗਦੇ ਖੂਹ ਦੀ ਲੰਮੀ ਲੰਮੀ ਆਵਾਜ਼ ਘੂੰ ਘੂੰ ਦੀ ਆ ਰਹੀ ਹੈ, ਜੋ ਇਲਾਹੀ ਰੰਗ ਵਾਲੇ ਰੱਬੀ ਬਾਲਕੇ ਦੇ ਮਨ ਲਈ ਮਾਨੋ ਇੱਕ ਕੀਰਤਨ ਹੋ ਰਿਹਾ ਹੈ। ਤ੍ਰੈ ਸੱਜਣ ਪਿੰਡੋਂ ਬਾਹਰ ਆਏ ਇਸ ਖੂਹ ਦੇ ਲਾਗੇ ਇੱਕ ਸੋਹਣੇ ਥੜੇ ਤੇ ਆਸਣ ਵਿਛਾਈ ਬੈਠੇ ਹਨ ਤੇ ਗੱਲਾਂ ਬਾਤਾਂ ਹੋ ਰਹੀਆਂ ਹਨ। ਸੋ ਹੁਣ ਇੱਥੇ ਤਿੰਨ ਸੱਜਣ ਉਹੀ ਫੇਰ ਪੰਡਤ ਜੀ ਜਿਹੜੇ ਪ੍ਰੋਹਤ ਸਨ ਹਰਦਿਆਲ ਜੀ ਔਰ ਗੋਪਾਲ ਪਾਂਧਾ ਜੀ ਤੇ ਪੰਡਤ ਬ੍ਰਿਜਨਾਥ ਜੀ। ਸੋ ਸਾਰਿਆਂ ਤੋਂ ਪਹਿਲਾਂ ਪੰਡਤ ਬ੍ਰਿਜਨਾਥ ਜੀ ਬੋਲਦੇ ਹਨ, ਸੁਣਾਓ ਪ੍ਰੋਹਤ ਜੀ, ਆਪ ਦੇ ਨਵੇਂ ਅਵਤਾਰ ਬਾਲਕੇ ਨੇ ਜੱਗਿਓਪਵੀਤ ਪਹਿਰਨ ਵੇਲੇ ਕੀ ਰੰਗ ਦਿਖਾਇਆ? ਪ੍ਰੋਹਤ ਹਰਦਿਆਲ ਜੀ ਬੋਲੇ, ਪੰਡਤ ਜੀ ਤੁਸੀਂ ਵੀ ਉੱਥੇ ਸਾਓ ਨਾ, ਸਾਰੇ ਸਾਧੂ ਬ੍ਰਾਹਮਣ ਨਗਰੀ ਦੇ ਸਾਰੇ ਸਾਧੂ ਬ੍ਰਾਹਮਣ ਨਗਰੀ ਦੇ ਸ਼ਾਮਲ ਸਨ। ਕਦੇ ਡਿੱਠਾ ਜੇ ਇਸ ਉਮਰ ਦੇ ਕਿਸੇ ਬਾਲਕ ਵਿੱਚ ਇੰਨਾ ਵਿਚਾਰ, ਇੰਨਾ ਉਮਾਹ ਤੇ ਇੰਨਾ ਹੱਠ? ਗੋਪਾਲ ਪਾਂਧਾ ਜੀ ਬੋਲੇ, ਮੈਨੂੰ ਸਦਾ ਵਾਹ ਹੀ ਬੱਚਿਆਂ ਨਾਲ ਰਿਹਾ ਹੈ।
ਮੈਂ ਕਦੇ ਇਹ ਕੁਛ ਨਹੀਂ ਡਿੱਠਾ। ਕਿਉਂ ਪੰਡਤ ਜੀ? ਬ੍ਰਿਜਨਾਥ ਵੱਲ ਤੱਕ ਕੇ। ਪੰਡਤ ਬ੍ਰਿਜਨਾਥ, ਜੀਓ ਜੀ, ਠੀਕ ਹੈ, ਬਾਲਕਾ ਅਲੌਕਿਕ ਹੈ, ਉਸ ਵਿੱਚ ਲੱਛਣ ਅਵਤਾਰ ਦੇ ਹਨ। ਮੈਂ ਸਿਰ ਝੁਕਾ ਚੁੱਕਾ ਹਾਂ, ਪਰ ਮੈਨੂੰ ਸੰਸੇ ਬਿਰਤੀ ਖਾ ਰਹੀ ਹੈ ਕਿ ਜੇ ਅਵਤਾਰ ਹੈ ਤੇ ਧਰਾ ਦਾ ਭਾਰ ਹਰਨ ਆਇਆ ਹੈ, ਤਾਂ ਪਰੰਪਰਾ ਵੇਦ ਸ਼ਾਸਤਰ ਦੀ ਬੱਧੀ ਰੀਤ ਨਾਲ ਅਜੋੜ ਕਿਉਂ ਹੈ? ਵੀ ਜਿਹੜੀ ਪੁਰਾਤਨ ਰੀਤੀ ਰਿਵਾਜ ਸਾਡੀ ਮਰਜ਼ਾਦਾ ਚੱਲ ਰਹੀ ਹੈ ਵੇਦਾਂ ਦੀ, ਸ਼ਾਸਤਰਾਂ ਦੀ, ਉਹਦੇ ਤੋਂ ਫਿਰ ਬਾਹਰ ਕਿਉਂ ਹੋ ਰਿਹਾ ਹੈ? ਕਿਉਂਕਿ ਉਹਨਾਂ ਦੇ ਮਨ ਵਿੱਚ ਇਹੀ ਭਾਵਨਾ ਸੀ ਕਿ ਇਹ ਸਾਡੀ ਰਾਖੀ ਕਰਨ ਵਾਸਤੇ ਬਾਲਕ ਆਇਆ ਹੈ ਹਿੰਦੂ ਧਰਮ ਦੀ, ਤੇ ਇਸ ਕਰਕੇ ਫਿਰ ਹਿੰਦੂ ਧਰਮ ਦੀ ਰੀਤੀ ਰਿਵਾਜ ਨੂੰ ਉਹ ਬਾਲਕ ਜ਼ਰੂਰ ਮੰਨੇਗਾ, ਉਹਦੇ ਵਿੱਚ ਪਰਪੱਕ ਹੋਏਗਾ। ਪਰ ਆਪਸ ਵਿੱਚ ਗੱਲਾਂ ਕਰਦੇ ਹਨ ਕਿ ਪਰੰਪਰਾ ਵੇਦ ਸ਼ਾਸਤਰ ਦੀ ਬੱਧੀ ਰੀਤੀ ਨਾਲ ਅਜੋੜ ਕਿਉਂ ਹੈ? ਕਿਤੇ ਉਹ ਨਾ ਹੋਵੇ ਕਿ ਇਤਨੀ ਸ਼ਕਤੀ ਵਾਲਾ ਪੁਰਖ ਸਾਨੂੰ ਹੀ ਮੇਟ ਦੇਵੇ। ਹਰਦਿਆਲ, ਹਾਂ ਪੰਡਤ ਜੀ, ਇਹੋ ਸੰਸਾ ਮੈਨੂੰ ਖਾ ਗਿਆ ਸੀ। ਮੈਂ ਉਸ ਵੇਲੇ ਵੀ ਜ਼ੋਰ ਲਾਉਂਦਾ ਸਾਂ, ਪਰ ਬੱਚੇ ਦਾ ਜੋਸ਼ ਜ਼ੋਰਾਂ ਵਿੱਚ ਸੀ। ਕੀਕੂ ਦੇਖੋ ਦੇਸ਼ ਦੇ ਗਿਰ ਚੁੱਕੇ ਆਚਰਣ ਉੱਤੇ ਲੋਕਾਂ ਦੇ, ਹਾਂ ਸਾਡੀ ਹਿੰਦੂ ਜਾਤੀ ਦੇ ਵਿੱਚ ਭੈੜੇ ਕਰਮਾਂ ਦੇ ਫੈਲਣਪੁਰ ਵਦਾਨ ਦੀਆਂ ਸੱਟਾਂ ਮਾਰਦਾ ਸੀ। ਕਿੰਨੀ ਤਿੱਖੀ ਨਜ਼ਰ ਮਨੁੱਖਾਂ ਦੀ ਬਦੀ ਉੱਤੇ ਤੇ ਦਿਲ ਵਿੱਚ ਵਿਕਾਰਾਂ ਦੇ ਨਿਵਾਸ ਉੱਤੇ ਬਾਲਕੇ ਦੀ ਪੈ ਰਹੀ ਸੀ। ਕੀਕੂ ਕੂਕ ਕੂਕ ਉੱਠਦਾ ਸੀ ਕਿ ਗਲ ਵਿੱਚ ਜੰਝੂ ਕੀ ਕਰੇਗਾ, ਜਦ ਅੱਖਾਂ, ਕੰਨ, ਨੱਕ, ਹੱਥ, ਪੈਰ ਸਾਰੇ ਬੇਜੰਜੂ ਜਾ ਰਹੇ ਹਨ। ਕਵਿਤਾ ਵੀ ਤੱਕੋ, ਤੱਗ ਆਖ ਕੇ ਕੂਕਦਾ ਸੀ ਕਿ ਇੰਦਰੀਆਂ ਨੂੰ ਕੋਈ ਰੱਸੀ ਨਹੀਂ ਪਾਈ। ਮੁਰਾਦ ਇਹ ਕਿ ਕੋਈ ਰੋਕ ਪਾਪਾਂ ਵੱਲੋਂ ਮਨ ਨੂੰ ਤੇ ਇੰਦਰੀਆਂ ਨੂੰ ਨਹੀਂ ਹੈ, ਤਾਂ ਐਵੇਂ ਜੱਗੋਪਵੀਤ ਦਾ ਕੀ ਲਾਭ ਹੈ? ਮੇਰੇ ਜਾਣੇ ਜੱਗੋਪਵੀਤ ਨੂੰ ਉਹ ਮਨ ਤੇ ਇੰਦਰੀਆਂ ਪਰ ਰੋਕ ਕਹਿ ਰਿਹਾ ਸੀ ਵੀ ਜੱਗੋਪਵੀਤ ਹੈ ਜਿਹੜਾ ਉਹ ਕੀ ਹੈ, ਮਨ ਤੇ ਇੰਦਰੀਆਂ ਦੀ ਰੋਕ ਹੈ। ਵੀ ਇਹ ਗੁਰੂ ਨਾਨਕ ਦੇਵ ਜੀ ਕਹਿ ਰਹੇ ਸਨ। ਬ੍ਰਤ ਕੀ ਹੈ? ਬ੍ਰਤ ਨੇਕੀ ਦਾ ਹੈ, ਰੋਕ ਅਸੰਜਮ ਉੱਤੇ। ਕਿਉਂ ਜੀ, ਠੀਕ ਹੈ? ਪੰਡਤ, ਹੈ ਤਾਂ ਪੂਜਿਆ ਜੀ ਠੀਕ, ਪਰੰਤੂ ਤੱਕੋ ਨਾ, ਜਦ ਮਰਜ਼ਾਦਾ ਗਈ ਤਾਂ ਰਿਹਾ ਕੀ ਫਿਰ? ਪ੍ਰੋਹਤ, ਮੈਂ ਵੀ ਦੁਖੀ ਰਿਹਾ ਹਾਂ, ਪਰੰਤੂ ਪ੍ਰਾਤਾ ਕਾਲ ਮੈਨੂੰ ਸਵਪਨ ਹੋਇਆ ਹੈ, ਮਤਲਬ ਮੈਨੂੰ ਸੁਪਨਾ ਆਇਆ। ਮੈਂ ਕੀ ਡਿੱਠਾ ਮੈਂ ਕੀ ਡਿੱਠਾ ਕਿ ਪੰਪਾ ਸਰ ਦੇ ਤੀਰਥ ਦੱਖਣ ਦੇਸ਼ ਦੇ ਕਿਨਾਰੇ ਮੈਂ ਬੈਠਾ ਹਾਂ। ਪੰਪਾ ਸਰ ਦਾ ਤੀਰਥ ਉਹੀ ਤੀਰਥ ਹੈ ਸੰਗਤ ਜੀ, ਜਿੱਥੇ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਗਏ ਸਨ ਔਰ ਇੱਕ ਭੀਲਣੀ ਦੇ ਜੂਠੇ ਵੇਰ ਉਹਨਾਂ ਨੇ ਛਕੇ ਸਨ ਤੇ ਪੰਪਾ ਸਰ ਦੇ ਸਰੋਵਰ ਵਿੱਚ ਕਿਰਮ ਕੀੜੇ ਚੱਲ ਰਹੇ ਸਨ। ਸਾਧੂਆਂ ਨੇ ਉੱਥੇ ਭਗਵਾਨ ਸ਼੍ਰੀ ਰਾਮਚੰਦਰ ਜੀਆਂ ਨੂੰ ਪੁਕਾਰ ਕੀਤੀ ਸੀ। ਸਰ ਦੇ ਵਿੱਚ ਕੀੜੇ ਕੁਰਬਲ ਕੁਰਬਲ ਕਰ ਰਹੇ ਹਨ। ਸਰ ਮਤਲਬ ਸਰੋਵਰ। ਗਿਰਦੇ ਦਾ ਸਾਰਾ ਬਨ ਤਪਸਵੀਆਂ ਨਾਲ ਭਰਪੂਰ ਹੈ। ਸਾਰੇ ਰੋਜ਼ ਨਹਾਉਂਦੇ ਹਨ, ਦੁਖੀ ਹੁੰਦੇ ਹਨ, ਪਰ ਤੱਕੋ ਸਰ ਨੂੰ ਨਿਰਮਲ ਕੋਈ ਨਹੀਂ ਕਰ ਸਕਦਾ। ਫਿਰ ਮੈਂ ਕੀ ਤੱਕਿਆ ਕਿ ਸ੍ਰੀ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰ ਸੀਆ ਜੀ ਦੀ ਭਾਲ ਵਿੱਚ ਲੰਕਾ ਨੂੰ ਜਾਂਦੇ ਉਸ ਦੇ ਕਿਨਾਰੇ ਆ ਬੈਠੇ। ਸਾਰੇ ਰਿਸ਼ੀਆਂ ਮੁਨੀਆਂ ਤਪਸਵੀਆਂ ਨੂੰ ਸੋਹ ਪਈ ਕਿ ਯੁੱਗ ਦੇ ਅਵਤਾਰ ਆਏ ਨੇ। ਸਾਰੇ ਦਰਸ਼ਨ ਨੂੰ ਆਏ, ਨਮਸਕਾਰ ਪੂਜਾ ਆਰਤੀ ਕੀਤੀ। ਆਖਣ ਲੱਗੇ, ਹੇ ਦੇਵ, ਇਹ ਤੀਰਥ ਅਪਾਵਨ ਜੀਆਂ ਨਾਲ ਭਰਪੂਰ ਹੈ, ਆਪਣੇ ਚਰਨ ਪਾ ਕੇ ਇਸ ਨੂੰ ਸ਼ੁੱਧ ਕਰ ਦਿਓ। ਆਪ ਨੇ ਆਗਿਆ ਕੀਤੀ, ਤੁਸੀਂ ਸਾਰੇ ਇਸ਼ਨਾਨ ਕਰੋ। ਆਗਿਆ ਮੰਨ ਕੇ ਸਭ ਨੇ ਇਸ਼ਨਾਨ ਕੀਤਾ, ਪਰ ਤੱਕੇ ਉਹ ਸ਼ੁੱਧ ਨਾ ਹੋਇਆ। ਫਿਰ ਸ਼੍ਰੀ ਰਾਮਚੰਦਰ ਜੀ ਆਪ ਨਹਾਤੇ, ਤਦ ਵੀ ਉਹ ਸ਼ੁੱਧ ਨਾ ਹੋਇਆ। ਇਸ ਪਰ ਸਾਰੇ ਤਪਸਵੀ ਸਾਡੇ ਵਾਂਗੂ ਸੰਸੇ ਵਿੱਚ ਪੈ ਗਏ ਕਿ ਜਿਸ ਦੇ ਬਚਨ ਔਰ ਕਰਮ ਦੋਹਾਂ ਵਿੱਚ ਸੱਤਿਆ ਨਹੀਂ, ਉਹ ਅਵਤਾਰ ਨਹੀਂ ਹੋ ਸਕਦਾ। ਮਹਾਰਾਜ ਨੇ ਬਚਨ ਕੀਤਾ ਰਾਮਚੰਦਰ ਜੀਆਂ ਨੇ ਵੀ ਤੁਸੀਂ ਇਸ਼ਨਾਨ ਕਰੋ, ਉਹ ਬਚਨ ਹੋ ਗਿਆ। ਉਹਨਾਂ ਨੇ ਇਸ਼ਨਾਨ ਕੀਤਾ ਤੇ ਸਰੋਵਰ ਸ਼ੁੱਧ ਨਾ ਹੋਇਆ। ਫੇਰ ਕਰਮ ਕੀਤਾ, ਕਰਮ ਕੀ ਕੀਤਾ, ਆਪ ਇਸ਼ਨਾਨ ਕੀਤਾ ਰਾਮਚੰਦਰ ਜੀਆਂ ਨੇ, ਫੇਰ ਵੀ ਉਹ ਜਿਹੜਾ ਪੰਪਾ ਸਰ ਸਰੋਵਰ ਸੀ ਉਹ ਸ਼ੁੱਧ ਨਾ ਹੋਇਆ ਤੀਰਥ। ਤਾਂ ਉਸ ਤੋਂ ਬਾਅਦ ਮਨ ਦੇ ਵਿੱਚ ਸਾਰੇ ਤਪਸਵੀਆਂ ਦੇ ਸ਼ੰਕਾ ਫਿਰ ਗਈ ਵੀ ਜਿਹਦੇ ਬਚਨ ਤੇ ਕਰਮ ਦੋਹਾਂ ਵਿੱਚ ਸੱਤਿਆ ਨਹੀਂ, ਉਹ ਅਵਤਾਰ ਨਹੀਂ ਹੋ ਸਕਦਾ। ਇੰਨੇ ਨੂੰ ਸ਼੍ਰੀ ਰਾਮ ਜੀ ਨੇ ਨੀਚ ਜਾਤ, ਅਛੂਤ ਅਤੇ ਸਾਰੇ ਬਣ ਦੇ ਰਿਸ਼ੀਆਂ ਦੀ ਤਿਰਸਕਾਰੀ ਹੋਈ ਭੀਲਣੀ ਨੂੰ ਕਿਹਾ, ਕੁੜੀਏ ਤੂੰ ਨਹਾ। ਮੈਂ ਡਿੱਠਾ ਕਿ ਉਸ ਦੇ ਜਲ ਵਿੱਚ ਵੜਦਿਆਂ ਹੀ ਸਾਰਾ ਜਲ ਸ਼ੁੱਧ ਹੋ ਗਿਆ। ਤਾਂ ਮੈਨੂੰ ਅਚਰਜ ਹੋ ਕੇ ਸਮਝ ਆਈ ਕਿ ਅਵਤਾਰ ਤਾਂ ਆਪ ਸਮਰੱਥ ਹੁੰਦਾ ਹੈ, ਇਹ ਕੌਤਕ ਜਾਣ ਕੇ ਵਰਤਾਇਆ ਹੈ ਤਾਂ ਕਿ ਦੂਸਰਿਆਂ ਨੂੰ ਸੁਮੱਤ ਦਿੱਤੀ ਜਾ ਸਕੇ। ਉਹ ਇਹ ਕਿ ਅਵਤਾਰ ਜੀ ਇੱਕ ਸਿੱਖਿਆ ਦੇ ਰਹੇ ਹਨ। ਹਾਂ, ਉਹ ਜਾਤੀ ਅਭਿਮਾਨ ਨੂੰ ਦੂਰ ਕਰਕੇ ਆਤਮ ਜੀਵਨ ਦੀ ਉੱਚਤਾ ਦੱਸ ਰਹੇ ਹਨ। ਭੀਲਣੀ ਜੋ ਜਾਤ ਤੋਂ ਨੀਚ ਸੀ, ਉਹ ਆਪਣੇ ਹਿਰਦੇ ਵਿੱਚ ਇੱਕ ਸਾਈਂ ਲਈ ਤੜਫਣਾ ਰੱਖਦੀ ਸੀ। ਉਸ ਦੀ ਬ੍ਰਿਤੀ ਵਿੱਚ ਸ਼੍ਰੀ ਰਾਮ ਦਾ ਧਿਆਨ ਸਥਿਤ ਸੀ। ਉਸ ਦੇ ਅੰਦਰ ਪੂਰਨ ਵਿਸ਼ਵਾਸ ਤੇ ਸ਼ਰਧਾ ਸੀ। ਜਦ ਜਾਗ ਖੁੱਲੀ ਤਾਂ ਮੈਂ ਉੱਠ ਕੇ ਬੈਠ ਗਿਆ।
ਤੇ ਮੈਂ ਕਹਿਣ ਲੱਗਿਆ ਮਨ ਹੀ ਮਨ, ਹੇ ਭਗਵਾਨ, ਇਹ ਪਤੀਆ ਤਾਂ ਤੂੰ ਮੈਨੂੰ ਆਪ ਦਿੱਤਾ ਹੈ। ਪਤੀਆ ਮਤਲਬ ਪ੍ਰਤਿਆਵਾ। ਜੇ ਮੈਂ ਤਾਂ ਜੋ ਮੈਂ ਡੋਲਾਂ ਨਾ, ਵੀ ਇਹ ਪ੍ਰਤਿਆਵਾ ਤੁਸੀਂ ਮੈਨੂੰ ਆਪ ਦਿੱਤਾ ਤਾਂ ਕਿ ਮੇਰਾ ਮਨ ਨਾ ਡੋਲੇ। ਤੇ ਇਹ ਸਮਝਾਂ ਕਿ ਇਹ ਨਾਨਕ ਦਾ ਜੱਗੋ ਪਵੀਤ ਵੇਲੇ ਜਿਹੜਾ ਕੌਤਕ ਕੀਤਾ, ਉਹ ਸਾਨੂੰ ਜਾਤੀ ਅਭਿਮਾਨ ਤੋਂ ਸੱਖਣੇ ਕਹਿ ਕੇ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ, ਇਹ ਕਹਿ ਕੇ ਜੀਆਂ ਦੀ ਉੱਚਤਾ, ਸੁੱਚਤਾ, ਪਵਿੱਤਰਤਾ ਦ੍ਰਿੜ ਕਰਾਉਣ ਦਾ ਹੈ ਸੀ, ਤੇ ਅਸਾਂ ਨੂੰ ਮਨੋਰਥ ਸਮਝ ਨਹੀਂ ਆਇਆ। ਫਿਰ ਮੈਨੂੰ ਚੇਤਾ ਆਇਆ ਕਿ ਦੁਆਪਰ ਦੇ ਅਵਤਾਰ ਸ਼੍ਰੀ ਕ੍ਰਿਸ਼ਨ ਜੀ ਨੇ ਕੀਕੂ ਪਾਂਡਵਾਂ ਦੇ ਜੱਗ ਦੀ ਅਸਫਲਤਾ ਦਿਖਾਈ, ਆਪ ਵੀ ਅੰਨ ਪਾਇਆ, ਦੇਸ ਦੇਸ਼ ਦੇ ਰਿਸ਼ੀ ਮੁਨੀ ਵੀ ਪਾ ਗਏ, ਪਰ ਸਫਲਤਾ ਤਾਂ ਹੋਈ ਜਾਂ ਬਾਲਮੀਕ ਸ਼ੂਦਰ ਨੇ, ਜੋ ਪ੍ਰੇਮਾ ਭਗਤੀ ਤੇ ਭਗਤੀ ਯੋਗ ਵਿੱਚ ਨਿਪੁੰਨ ਸੀ, ਅੰਨ ਪਾਇਆ। ਇਹ ਭਾਗਵਤ, ਭਗਤਮਾਲ ਤੇ ਵੈਸ਼ਨਵਾਂ ਦੇ ਹੋਰ ਗ੍ਰੰਥ ਜਿਹੜੇ ਲਿਖੇ ਆ, ਉਹਨਾਂ ਦੇ ਵਿੱਚ ਇਹ ਸਾਰੀ ਵਾਰਤਾ ਦਰਜ ਹੈ। ਹਾਂ, ਤਾਂ ਜੱਗ ਸਫਲ ਹੋਇਆ। ਇਹ ਤਾਂ ਨਹੀਂ ਕਿ ਕ੍ਰਿਸ਼ਨ ਜੱਗ ਸਫਲ ਨਹੀਂ ਸੀ ਕਰ ਸਕਦੇ। ਆਪ ਦਾ ਪ੍ਰਯੋਜਨ ਜਾਤੀ ਅਭਿਮਾਨ ਦੂਰ ਕਰਨ ਦਾ ਸੀ। ਕੀਕੂ ਕ੍ਰਿਸ਼ਨ ਜੀ ਨੇ ਨੀਚ ਜਾਤੀ ਦੇ ਭਗਤਾਂ ਨੂੰ ਉੱਚ ਜਾਤੀ ਦੇ ਅਭਿਮਾਨੀਆਂ ਤੋਂ ਵਡਿਆਇਆ ਹੈ। ਸੋ ਮੇਰਾ ਸੰਸਾ ਤਾਂ ਐਉਂ ਦੂਰ ਹੋ ਗਿਆ ਕਿ ਇਹ ਜੋ ਕੌਤਕ ਸੀ, ਇਸ ਲਈ ਸੀ ਕਿ ਕਿਵੇਂ ਸਾਡੀ ਜਾਤੀ ਵਿੱਚ ਝੂਠਾ ਅਭਿਮਾਨ, ਜਾਤੀ ਅਭਿਮਾਨ ਤੇ ਜਾਤ ਦੇ ਅਭਿਮਾਨ ਵਿੱਚ ਜੋ ਸਾਡੇ 'ਚ ਵੜ ਗਈ ਹੈ ਸਵਾਰਥ ਸਿੱਧੀ, ਪਾਪ ਤੇ ਆਚਰਣ ਦਾ ਗਿਰਾਓ, ਇਹ ਦੂਰ ਕਿਵੇਂ ਹੋਵੇ। ਤੁਸੀਂ ਜਾਣਦੇ ਹੋ ਕਿ ਜਦੋਂ ਤੱਕ ਆਚਰਣ ਉੱਚਾ ਨਾ ਹੋਵੇ, ਵੀਰਤਾ ਨਹੀਂ ਆ ਸਕਦੀ, ਆਪੇ ਵਿੱਚ ਜੋੜ ਨਹੀਂ ਆ ਸਕਦਾ, ਸਾਂਝੇ ਕੰਮ ਲਈ ਬਲੀਦਾਨ ਨਹੀਂ ਆ ਸਕਦਾ, ਤੇ ਇਹਨਾਂ ਗੱਲਾਂ ਬਿਨਾਂ ਦੇਸ਼ ਦਾ ਰਾਜ ਦੁੱਖ ਦੂਰ ਨਹੀਂ ਹੋ ਸਕਦਾ। ਮੈਂ ਸਮਝਦਾ ਹਾਂ ਕਿ ਜਗਤ ਦਾ ਦੁੱਖ ਤੇ ਪਰਜਾ ਦੀ ਪੀੜਾ ਹਰਨ ਦੇ ਕੰਮ ਦਾ ਮੁੱਢ ਇਹ ਅਵਤਾਰ ਸਦਾਚਾਰ ਤੋਂ ਕਰੇਗਾ ਤੇ ਸਾਡੇ ਕਰਤੱਵ ਕਰਨੀ ਕਰਤੂਤ ਸੁਧਾਰ ਕੇ ਉਸ ਉੱਤੇ ਆਤਮ ਜੀਵਨ ਨੂੰ ਪਿਉਂਦ ਚਾੜੇਗਾ। ਤਾਂ ਫਿਰ ਪੰਡਤ ਇੱਕ ਲੰਮਾ ਸਾਹ ਲੈ ਕੇ, ਜਾਪਦਾ ਤਾਂ ਇਵੇਂ ਹੈ ਤੁਸਾਂ ਨੂੰ ਚੰਗੀ ਗੱਲ ਫੁਰਾਈ ਹੈ, ਉਦਾਸ ਹੋਣ ਦੀ ਜਾਗਾ ਨਹੀਂ, ਮਤਲਬ ਉਦਾਸ ਹੋਣ ਦੀ ਕੋਈ ਲੋੜ ਨਹੀਂ। ਪਾਂਧਾ, ਠੀਕ ਹੈ ਪ੍ਰੋਹਤ ਜੀ, ਤੁਹਾਡੇ ਹਿਰਦੇ ਬਾਹਲੀ ਸ਼ਰਧਾ ਦੀ ਜੋਤ ਹੈ, ਉਸ ਦੇ ਚਾਨਣੇ ਨੇ ਤੁਸਾਨੂੰ ਸਿੱਧਾ ਰਸਤਾ ਦਿਖਾ ਦਿੱਤਾ ਹੈ। ਇਹ ਗੱਲਾਂ ਕਰ ਹੀ ਰਹੇ ਸਨ ਕਿ ਮੁੱਲਾਂ ਜੀ ਆ ਗਏ। ਤਰਿਆਂ ਪੰਡਤਾਂ ਨੂੰ ਵੇਖ ਕੇ ਉਹ ਵੀ ਅੱਗੇ ਵਧਿਆ, ਆਖਣ ਲੱਗਾ, ਸੁਣਾਓ ਜੀ, ਤੁਸਾਂ ਵੀ ਨਾਨਕ ਪੜ੍ਹਾਇਆ ਹੈ ਤੇ ਡਿੱਠਿਆ ਹੈ, ਮੈਂ ਵੀ ਪੜ੍ਹਾਇਆ ਹੈ, ਕਿੱਡਾ ਅਨੋਖਾ ਬੱਚਾ ਹੈ, ਇਹ ਉਮਰ, ਇਹ ਖਿਆਲ, ਇਹ ਉਡਾਰੀ। ਮੈਂ ਤਾਂ ਪਹਿਲੋਂ ਪੜ੍ਹਾਇਆ, ਪਿੱਛੋਂ ਆਪ ਸਿਰ ਝੁਕਾਇਆ।
ਵਲੀ ਹੈ ਵਲੀ, ਸਾਡੇ ਲਿਖਿਆ ਹੈ ਕਿ ਆਖਰੀ ਪੈਗੰਬਰ ਹੋ ਚੁੱਕਾ ਹੈ, ਨਹੀਂ ਤਾਂ ਮੈਂ ਖਬਰੇ ਇਹਨਾਂ ਨੂੰ ਪੈਗੰਬਰ ਹੀ ਕਹਿ ਦਿੰਦਾ, ਪਰ ਇਹ ਵਲੀ ਜ਼ਰੂਰ ਹੈ। ਕੈਸੀ ਪਾਕੀਜ਼ਗੀ ਹੈ। ਮੈਂ ਜਨੇਊ ਬਾਬਤ ਉਸ ਦੇ ਨਵੇਂ ਗੀਤ ਉਸ ਨੂੰ ਸੁਣਿਆ ਹੈ, ਕਿਸ ਤਰ੍ਹਾਂ ਦਾ ਬਦੀ ਅਤੇ ਇਖਲਾਕ ਦੇ ਗਿਰਾਓ ਤੇ ਹਮਲਾ ਕੀਤਾ ਹੈ ਔਰ ਰੂਹਾਨੀ ਜੁਨਾਰ ਕੈਸਾ ਆਪ ਬਣ ਕੇ ਦਿਖਾਇਆ ਹੈ। ਜੁਨਾਰ ਦਾ ਮਤਲਬ ਹੈ ਜਨੇਊ, ਕਿ ਕਿਸ ਤਰ੍ਹਾਂ ਰੂਹਾਨੀ ਜਨੇਊ ਆਪ ਉਹਨਾਂ ਨੇ ਬਣਾ ਕੇ ਦਿਖਾ ਦਿੱਤਾ ਹੈ। ਨਾਨਕ ਸ਼ਰ੍ਹਾ ਤੋਂ ਉੱਚਾ ਉੱਠਦਾ ਹੈ, ਮਾਰਫਤ ਤੇ ਹਕੀਕਤ ਦੀ ਗੱਲ ਕਰਦਾ ਹੈ, ਲਿਹਾਜ਼ ਕਿਸੇ ਦਾ ਨਹੀਂ ਕਰਦਾ, ਕਿਸੇ ਰਸਮ ਪ੍ਰਸਤੀ ਵਿੱਚ ਜੀ ਨਹੀਂ ਦਿੰਦਾ, ਟਿਕਾਣੇ ਤੇ ਨੁਕਤੇ ਦੀ ਸੱਟ ਮਾਰਦਾ ਹੈ। ਮੈਂ ਹੁਣ ਵੱਡੇ ਖੂਹ ਤੋਂ ਆਇਆ, ਉੱਥੇ ਇੱਕ ਤਅੱਸਬੀ ਮੁਸਲਮਾਨ ਨਾਲ ਬੇਹਜ਼ੂਰੀ ਦੀ ਨਬਜ਼ ਤੇ ਮਖੌਲ ਕਰ ਰਿਹਾ ਸੀ। ਨਿਰਭੈ ਬੋਲਦਾ ਹੈ, ਸ਼ਕਲ ਆਪਣੇ ਆਪ ਨੂੰ ਹਾਰ ਦੀ ਦਿੰਦਾ ਹੈ। ਸ਼ਕਲ ਦਿੰਦਾ ਮਤਲਬ ਵੀ ਜਿਵੇਂ ਉੱਥੇ ਉਹ ਪ੍ਰਭਾਵ ਛੱਡਦੇ ਆ ਗੁਰੂ ਨਾਨਕ ਦੇਵ ਜੀ ਵੀ ਜਿਵੇਂ ਅਸੀਂ ਆਪ ਹਾਰ ਗਏ ਹੋਈਏ, ਪਰ ਅਸਲ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਹਰ ਥਾਂ ਤੇ ਜਿੱਤਦੇ ਆ। ਪਰ ਉਸ ਦੀ ਦਿਸਦੀ ਹਾਰ ਵਿੱਚ ਸ਼ਰਮਿੰਦਾ ਅਗਲਾ ਹੋ ਜਾਂਦਾ ਹੈ। ਕਿਉਂ ਪੰਡਤ ਜੀ, ਤੁਸੀਂ ਮੰਨਦੇ ਹੋ ਕਿ ਕੋਈ ਵਲੀ ਹੈ? ਹਰਦਿਆਲ, ਹਾਂ ਜੀਓ, ਅਸੀਂ ਇਹੋ ਗੱਲਾਂ ਪਏ ਕਰਦੇ ਸੀ ਕਿ ਉਹ ਜ਼ਰੂਰ ਕੋਈ ਅਵਤਾਰੀ ਜੀਵ ਹੈ। ਇੰਨੇ ਨੂੰ ਬਣ ਵਿੱਚੋਂ ਸੱਦ ਉੱਠੀ, ਮਿੱਠੀ ਮਿੱਠੀ ਪਿਆਰੀ ਪਿਆਰੀ। ਬਚਨ ਆ ਰਿਹਾ ਕੀ? ਤੇਰਾ ਸੱਦੜਾ ਸੁਣੀਜੈ, ਤੇਰਾ ਸੱਦੜਾ ਸੁਣੀਜੈ ਪਿਆਰੇ, ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਫੇਰ ਆਵਾਜ਼ ਗੁੰਮ ਹੋ ਗਈ। ਦੁਬਾਰਾ ਫੇਰ ਸੱਦ ਆਈ, ਜੋ ਦਮ ਚਿੱਤ ਨ ਆਵਈ ਸੋ ਦਮ ਬਿਰਥਾ ਜਾਏ ਪਿਆਰੇ, ਸੋ ਦਮ ਬਿਰਥਾ ਜਾਏ। ਤੇਰਾ ਸੱਦੜਾ ਸੁਣੀਜੈ ਪਿਆਰੇ, ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੈ ਅਲਾਏ। ਇਹ ਤਨ ਵੇਚੀ ਵੈ ਕਰੀ ਪਿਆਰੇ, ਜੇ ਕੋ ਲਏ ਵਿਕਾਏ ਪਿਆਰੇ, ਜੇ ਕੋ ਲਏ ਵਿਕਾਏ। ਤੇਰਾ ਸੱਦੜਾ ਸੁਣੀਜੈ ਪਿਆਰੇ, ਸੱਦੜਾ ਸੁਣੀਜੈ, ਹਾਂ ਹਾਂ ਸੱਦੜਾ ਸੁਣੀਜੈ। ਆਵਾਜ਼ ਨੇੜੇ ਆਉਂਦੀ ਆਉਂਦੀ ਇੰਨੀ ਨੇੜੇ ਆ ਗਈ ਕਿ ਦੈਵੀ ਬਾਲਕ ਇਹਨਾਂ ਚੌਹਾਂ ਦੇ ਵਿਚਕਾਰੇ ਆ ਕੇ ਖੜੋ ਗਿਆ। ਸਾਰਿਆਂ ਵੱਲ ਅਦਬ ਨਾਲ ਤੱਕਿਆ, ਜਰਾ ਕੁ ਸਿਰ ਵੀ ਨਿਵਾਇਆ।
ਪਰ ਉਹ ਚਾਰੇ ਉੱਠ ਖੜੋਤੇ ਤੇ ਝੁਕ ਗਏ। ਮੁੱਲਾ ਜੀ ਬੋਲੇ, ਨਾਨਕ, ਤੈਨੂੰ ਅਸਾਂ ਪੜ੍ਹਾਇਆ ਇਲਮ ਗੈਰ ਖਾਲਸ, ਪਰ ਤੇਰੀ ਰੂਹ ਨੇ ਉਸ ਦੇ ਬਦਲੇ ਸਾਨੂੰ ਸੁਣਾਇਆ ਇਲਮ ਖਾਲਸ। ਨਾਦ ਇਲਾਹੀ, ਤੂੰ ਧੰਨ ਹੈ। ਦੈਵੀ ਨੌਜਵਾਨ ਦੇ ਨੈਣ ਭਰ ਆਏ, ਅਰਸ਼ਾਂ ਵੱਲ ਉੱਠੇ, ਚਾਰ ਚੁਫੇਰੇ ਫਿਰੇ, ਫਿਰ ਮੁੰਦ ਗਏ ਤੇ ਇਹ ਪਿਆਰੀ ਧੁਨ ਫਿਰ ਉੱਠੀ। ਤੇਰਾ ਸੱਦੜਾ ਸੁਣੀਜੈ ਜੇ ਕੋ ਬਹੈ ਅਲਾਏ। ਇਹ ਗਾਉਂਦੇ ਇਸੇ ਗਾਉਣ ਦੀ ਧੁਨ ਨੂੰ ਲਿਪਟੇ ਬੰਦ ਅੱਖੀਂ ਟੁਰ ਪਏ। ਟੁਰੀ ਗਏ, ਟੁਰੀ ਗਏ, ਇੰਨਾ ਕਿ ਅੱਖੋਂ ਓਹਲੇ ਹੋ ਗਏ। ਇਹ ਚਾਰੇ ਵੱਡੇ ਪੁਰਖ ਇੱਕ ਅਚਰਜ ਸਵਾਦ ਵਿੱਚ ਪ੍ਰਤੀਤ ਕਰ ਉੱਠੇ ਕਿ ਮਾਨੋ ਕਿਸੇ ਪਵਿੱਤਰਤਾ ਦੇ ਸਰ ਵਿੱਚੋਂ ਡੋਬਾ ਲਾ ਕੇ ਨਿਕਲੇ ਹਨ। ਸੋ ਸਾਧ ਸੰਗਤ ਜੀ, ਇਹ ਵਿਚਾਰ ਆਪ ਜੀਆਂ ਨੇ ਜੋ ਸਰਵਣ ਕੀਤੇ ਹਨ। ਨਗਰੀ ਦੇ ਚਾਰੇ ਵਿਦਵਾਨ ਪੁਰਸ਼, ਤਿੰਨ ਪੰਡਤ ਇੱਕ ਮੁੱਲਾ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਰੀਦ ਬਣ ਜਾਂਦੇ ਹਨ। ਕਿਸ ਤਰ੍ਹਾਂ ਆਪ ਜੀ ਨੇ ਕਿੰਨਾ ਸੋਹਣਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ। ਸੋ ਕੱਲ੍ਹ ਦਾ ਵਿਚਾਰ ਜੋ ਹੈ ਅੱਗੇ ਆ ਰਿਹਾ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਉੱਪਰ ਜੋ ਛਾਇਆ ਸੀ ਉਹ ਨਾ ਫਿਰੀ, ਤੇ ਇਸ ਤਰ੍ਹਾਂ ਦਾ ਅਗਲਾ ਇਤਿਹਾਸ ਮਹਾਰਾਜ ਜੀਆਂ ਦਾ ਕੱਲ੍ਹ ਨੂੰ ਆਪ ਜੀ ਪ੍ਰੇਮ ਨਾਲ ਸਰਵਣ ਕਰੋ ਜੀ। ਸਾਰੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।